ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਸੁਖਬੀਰ ਸਿੰਘ ਬਾਦਲ ਨੇ ਹਰ ਪੀੜਤਾ ਚ ਫਸੇ ਲੋਕਾਂ ਨੂੰ ਦਿੱਤਾ 2 ਲੱਖ ਰੁਪਈਆ ਤੇ ਬਣਾਈਆਂ ਫੋਟੋ ਉਹਨਾਂ ਫੋਟੋਆਂ ਨੂੰ ਕੀਤਾ ਗਿਆ ਵਾਇਰਲ ਇਸ ਦੇ ਪਿੱਛੇ ਦੀ ਜਿਹੜੀ ਕਹਾਣੀ ਹੈ 2 ਲੱਖ ਦਾ ਜਿਹੜਾ ਮਾਮਲਾ ਹੈ ਉਹ ਹੁਣ ਖੁੱਲ ਕੇ ਸਾਹਮਣੇ ਆ ਗਿਆ ਹੈਗਾ ਵਾ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਨਗੇ ਚਲ ਕੇ ਵੀਡੀਓ ਵੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ ਬਹੁਤ ਵੱਡੀ ਖਬਰ ਹੈ ਜਿਵੇਂ ਕਿ ਸੁਖਬੀਰ ਸਿੰਘ ਬਾਦਲ ਅੱਜ ਸਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਇੱਕ ਬਹੁਤ ਵੱਡਾ ਡਰਾਮਾ ਕਰ ਗਈ ਸੀ 2 ਲੱਖ ਰੁਪਏ ਜਿਹੜਾ ਦਿੱਤਾ ਸੀ ਸੁਖਬੀਰ ਸਿੰਘ ਬਾਦਲ ਨੇ ਦਰਸਲ ਦੇ ਵਿੱਚ ਉਹਦੀ ਇੱਕ ਬਹੁਤ ਵੱਡੀ ਪੋਲ ਖੁੱਲ ਗਈ ਹੈ ਤੇ ਉਹਦੀ ਪੋਲ ਕਿਨੇ ਖੁੱਲੀ ਹੈ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਇੱਕ ਪਾਸੇ ਮਨਕੀਰ ਤਾਲਖ ਪੰਜਾਬੀ ਸਿੰਗਰ ਨੇ ਪੂਰਾ ਪੰਜਾਬ ਜਾਣਦਾ ਉਹਨਾਂ ਨੇ ਜੋ ਜੋ ਕਿਹਾ ਪੰਜਾਬ ਦੇ ਪ੍ਰਤੀ ਜਾਂ ਪੰਜਾਬ ਦੇ ਮੁੱਖ ਮੰਤਰੀ ਦੇ ਪ੍ਰਤੀ ਉਹ ਪੂਰੀ ਖਬਰ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ ਕਿਉਂਕਿ ਸੁਖਬੀਰ ਸਿੰਘ ਬਾਦਲ ਦੀ ਕੋਈ ਐਸੀ ਖੁੱਲ ਗਈ ਹੈ ਕਿ ਜਿਹੜੇ ਪੰਜਾਬ ਦੇ ਲੋਕਾਂ ਦਾ ਵੱਡੇ ਪੱਧਰ ਦੇ ਉੱਤੇ ਧਿਆਨ ਖਿੱਚ ਰਿਹਾ ਸੀ ਕਿ ਭਾਈ ਸੁਖਬੀਰ ਸਿੰਘ ਬਾਦਲ ਜ਼ੀਰੋ ਗਰਾਊਂਡ ਤੇ ਜਾਂਦੇ ਨੇ ਤੇ ਅਕਸਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਇੱਕ ਵੀਡੀਓ ਵਾਇਰਲ ਹੁੰਦੀ ਆ ਜਿਹਦੇ ਵਿੱਚ ਸੁਖਬੀਰ ਸਿੰਘ ਬਾਦਲ 2 ਲੱਖ ਰੁਪਏ ਕਿਸੇ ਬੰਦੇ ਨੂੰ ਫੜਾਉਂਦੇ ਨੇ ਦਰਾਂ ਸਾਲ ਦੇ ਵਿੱਚ بار-ਬਾਰ ਉਹੀ ਪੈਸੇ ਇੱਕੋ ਹੀ ਬੰਦੇ ਨੂੰ ਫੜਾਈ ਜਾ ਰਹੇ ਸੀ ਯਾਨੀ ਪਹਿਲੇ ਇਕੱਠ ਦੇ ਵਿੱਚ ਉਹਨਾਂ ਨੇ 2 ਲੱਖ ਰੁਪਈਆ ਦੇ ਦਿੱਤਾ ਔਰ ਉਹਦੇ ਨਾਲ ਹੀ ਉਹ ਡੀਜ਼ਲ ਦੀ ਗੱਲ ਕਰਦੇ ਨੇ ਕਹਿੰਦੇ ਜੀ 1500 ਲੀਟਰ ਡੀਜ਼ਲ ਦੇ ਦਿੱਤਾ ਪਰ ਇਹਦਾ ਤੁਹਾਨੂੰ ਮੈਂ ਇੱਕ ਵੀਡੀਓ ਦਿਖਾਉਣ ਜਾ ਰਿਹਾ ਤਾਂ ਉਸ ਤੋਂ ਬਾਅਦ ਹਰ ਪਿੰਡਾਂ ਨੂੰ ਦੂਜੇ ਦਿਨ ਮਿਲਣ ਜਾਂਦੇ ਨੇ ਕਿਸੇ ਹੋਰ ਪਿੰਡਾਂ ਦੇ ਵਿੱਚ ਉੱਥੇ ਵੀ ਉਹ ਪੈਸਿਆਂ ਦੀਆਂ ਗੋਟੀਆਂ ਫੜਾਉਂਦੇ ਨੇ ਟਰੈਕਟਰ ਤੇ ਬੈਠੇ ਨੇ ਔਰ ਉਸ ਤੋਂ ਬਾਅਦ ਇੱਕ ਬਹੁਤ ਵੱਡੀ ਪੋਲ ਖੁੱਲ ਗਈ ਆ ਕਹਿੰਦੇ ਜੀ ਸੁਖਵੀਰ ਸਿੰਘ ਬਾਦਲ ਜਿਹੜੇ ਪੈਸੇ ਫੜਾ ਰਿਹਾ ਸੀ ਦਰਸਾਲ ਦੇ ਵਿੱਚ ਉਹਨਾਂ ਦਾ ਹੀ ਬੰਦਾ ਸੀ ਉਹੀ ਪੈਸੇ ਵਾਪਸ ਕਿਵੇਂ ਜਾਂਦੇ ਅੱਜ ਤੁਹਾਡੇ ਸਾਹਮਣੇ ਇਹ ਖਬਰ ਸਾਂਝੀ ਕਰਨੀ ਆ ਕਿਉਂਕਿ ਪੰਜਾਬ ਦੇ ਲੋਕਾਂ ਨੂੰ ਅਚੰਭੇ ਦੇ ਵਿੱਚ ਪਾ ਦਿੱਤਾ ਇਸ ਖਬਰ ਨੇ ਮਨਕੀਰ ਤੌਲਖ ਨੇ ਬਹੁਤ ਵੱਡੀ ਪੋਰ ਇਹਨਾਂ ਬਾਦਲਾ ਦੀ ਖੋਲ ਦਿੱਤੀ ਹੈ ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਮਨਕੀਰ ਤੌਲਖ ਨੇ ਕੀ ਕਿਹਾ ਕਿ ਉਹ ਖੁਦ ਆਪਣੇ ਬੰਦੀਓ 5 ਕਰੋੜ ਰੁਪਈਆ ਦਾ ਦਿੱਤਾ ਹੀ ਹੈ ਸੁਖਵੀਰ ਸਿੰਘ ਬਾਦਲ ਤਾਂ 2 ਲੱਖ ਰੁਪਈਆ ਦਾ ਡਰਾਮਾ ਕਰ ਗਏ ਸੀ ਉਹ ਵੀ ਉਹ 2 ਲੱਖ ਰੁਪਈਆ ਜਿਹੜਾ ਕਿਸੇ ਤੋਂ ਦਵਾਈਆ ਸੀ ਉਹ ਵੀ बार-बार ਵਾਪਸ ਲੈ ਕੇ ਉਹੀ ਪੈਸੇ ਦੁਬਾਰਾ ਲੋਕਾਂ ਦੇ ਸਾਹਮਣੇ ਉਸੇ ਹੀ ਸਾਹਮਣੇ ਬੰਦੇ ਨੂੰ ਦਿੱਤੇ ਜਾਂਦੇ ਜਿਹੜਾ ਕਿ ਉਹਨਾਂ ਦਾ ਆਪਣਾ ਖੁਦ ਦਾ ਬੰਦਾ ਸੀ ਇਹ ਡਰਾਮਾ ਸੁਖਬੀਰ ਸਿੰਘ ਬਾਦਲ ਨੇ ਕੀਤਾ ਪੂਰੀ ਪੋਲ ਕਿਵੇਂ ਖੁੱਲਦੀ ਆ ਉਹ ਤੁਹਾਡੇ ਨਾਲ ਸਾਂਝੀ ਕਰਦੇ ਪਹਿਲਾਂ ਮਨਕੀਰ ਤਾਲਖ ਪੰਜਾਬੀ ਸਿੰਗਰ ਕੀ ਕਹਿ ਰਹੇ ਪੰਜਾਬ ਦੇ ਮੁੱਖ ਮੰਤਰੀ ਨੂੰ ਔਰ ਦੂਜੇ ਪਾਸੇ ਪੰਜਾਬ ਦੇ ਲੋਕਾਂ ਨੂੰ ਸੁਣੋ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਸਾਡੇ ਬੜੇ ਰਿਸਪੈਕਟਡ ਨੇ ਤੇ ਸਾਡਾ ਜੱਟ ਆ ਸਾਡਾ ਸੀਐਮ ਮੇਰੇ ਰਿਸ਼ਤੇਦਾਰ ਨੇ ਪਾਜੀ ਮਨਜਿੰਦਰ ਸਿੰਘ ਸਰਸਾ ਠੀਕ ਆ ਉਹਨਾਂ ਦਾ ਫੋਨ ਆਇਆ ਵੀ ਮਨਕੀਰਤ ਤੂੰ ਕਿੰਨੇ ਟਰੈਕਟਰਾਂ ਦੀ ਸੇਵਾ ਕਰ ਰਿਹਾ ਮੈਂ ਪਾਜੀ ਆਪਾਂ 100 ਟਰੈਕਟਰ ਦੀ ਸੇਵਾ ਕਰ ਰਹੇ ਆ ਠੀਕ ਆ ਪਾਜੀ ਕਹਿੰਦਾ ਮਨਕੀਰਤ 50 ਟਰੈਕਟਰ ਮੇਰੇ ਵੱਲੋਂ ਮੈਂ 5 ਦਿਨ ਪਹਿਲਾਂ ਸੇਵਾ ਆਪਦੀ ਝੋਲੀ ਪੁਆਈ ਸੀ ਅਸੀਂ ਆਪਣਾ 5 ਕਰੋੜ ਰੁਪਏ ਦੀ ਸੇਵਾ ਆਪਦੇ ਪੰਜਾਬੀ ਭਰਾਵਾਂ ਲਈ ਆਪਦੇ ਆਪਦੇ ਪੰਜਾਬ ਲਈ ਉਹਨਾਂ ਲਈ ਕਰਕੇ ਜਾਵਾਂਗੇ ਕਿ ਧੁੱਗੀ ਹੋਣੀ ਜਨੇਟਾ ਤੋਂ ਉਹਨਾਂ ਦਾ ਫੋਨ ਆਇਆ ਉਹ ਕਹਿੰਦੇ ਕਿੰਨੇ ਟਰੈਕਟਰ ਮੈਂ ਆ ਜੀ ਭਾਈ ਕਹਿੰਦੇ ਜਿੰਨੇ ਮਰਜ਼ੀ ਸਾਡੇ ਲੋਕ ਕਹਦੇ ਠੀਕ ਆ ਸੋ 100 ਟਰੈਕਟਰ ਦੇਣਾ ਸੀ ਜੇ ਅਸੀਂ 100 ਤੋਂ ਵੀ ਵੱਧ ਟਰੈਕਟਰ ਦੇ ਕੇ ਜਾਵਾਂ ਜਿਹਨਾਂ ਦੇ ਘਰ ਹੀ ਥੱਲੋਂ ਭਾਈ ਦੋ ਦੋ ਫੁੱਟੀ ਪੱਟੇ ਗਏ ਕੀ ਕਰਨਗੇ ਵਿਚਾਰੇ ਉਹ ਤਾਂ ਸੁਣ ਲਿਆ ਪੰਜਾਬ ਵਾਲੇ ਸੁਖਵੀਰ ਸਿੰਘ ਬਾਦਲ ਸੁਖਵੀਰ ਸਿੰਘ ਬਾਦਲ 2 ਲੱਖ ਰੁਪਈਆ ਦਿੰਦੇ ਆ बार-बार ਉਹੀ ਪੈਸੇ ਆਪਣੇ ਹੀ ਬੰਦੇ ਨੂੰ ਫੇਰ ਤੋਂ ਫੜਾਏ ਜਾਂਦੇ ਆ ਅਗਲੇ ਕੱਠ ਦੇ ਵਿੱਚ ਤਾਂ ਇੱਥੇ ਮਨਕੀਰ ਤਾਲਖ ਨੇ ਇੱਕ ਬਹੁਤ ਵੱਡੀ ਗੱਲ ਕਹੀ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਕਹਿੰਦਾ ਸਾਡਾ ਸੀਐਮ ਬਹੁਤ ਝੋਟਾ ਬੰਦਾ ਯਾਨੀ ਪੰਜਾਬ ਦੇ ਲੋਕਾਂ ਦੇ ਨਾਲ ਖੜਾ ਹੈ ਔਰ ਦੂਜੇ ਪਾਸੇ ਮਨਕੀਰ ਤਾਲਖ ਨੇ ਆਪਣੇ ਪੱਧਰ ਦੇ ਉੱਤੇ ਨਿੱਜੀ ਤੌਰ ਤੇ ਕਹਿ ਸਕਦੇ ਪੰਜਾਬ ਦੇ ਲੋਕਾਂ ਦੀ ਅਕੱਲਾ ਹੀ ਮਦਦ ਕਰ ਦੁੱਤੀ ਹੈ 5 ਕਰੋੜ ਰੁਪਏ ਦੇ ਯਾਨੀ 100 ਟਰੈਕਟਰ ਕੋਈ ਮਾਮੂਲੀ ਖੇਲ ਨਹੀਂ ਹੁੰਦਾ ਤਾਂ ਇੱਥੇ 100 ਸਾਈਕਲ ਤੱਕ ਨਹੀਂ ਦੇ ਸਕਦਾ ਸੁਖਵੀਰ ਸਿੰਘ ਬਾਦਲ ਪੰਜਾਬ ਦੇ ਲੋਕਾਂ ਦੀ ਮਦਦ ਕਰਨ ਦੀ ਤਾਂ ਗੱਲ ਹੀ ਦੂਰ ਛੱਡ ਦਿਓ ਦੇਖੋ ਲੋਕਾਂ ਦੇ ਵਿੱਚ ਇੱਕ ਸੁੱਕੀ ਜੀ ਹਵਾ ਬਣਦੀ ਜਾ ਰਹੀ ਹੈ ਕਹਿੰਦੇ ਜੀ ਸੁਖਵੀਰ ਸਿੰਘ ਬਾਦਲ ਪੰਜਾਬ ਦੇ ਲੋਕਾਂ ਦੀ ਯਾਨੀ ਹਰ ਪੀੜਤਾ ਦੀ ਮਦਦ ਕਰ ਰਹੇ ਨੇ ਪਰ ਦਰਅਸਲ ਦੇ ਵਿੱਚ ਉਹ ਸਿਰਫ ਡਰਾਮਾ ਰਚਿਆ ਸੀ ਉਹਦੀ ਪੋਲ ਖੁੱਲ ਚੁੱਕੀ ਆ ਸਾਹਮੇ ਹੀ ਬੰਦੇ ਨੂੰ ਦੋ ਬਾਰ 2 ਲੱਖ ਰੁਪਈਆ ਕਿਉਂ ਫੜਾਇਆ ਜਾਂਦਾ ਸਭ ਤੋਂ ਵੱਡਾ ਸਵਾਲ ਤਾਂ ਇਹ ਆ ਔਰ ਉਸ ਤੋਂ ਬਾਅਦ ਵੀ ਫਿਰ ਉਹ ਦਾਵਾ ਕਰ ਦਿੰਦੇ ਆ ਕਹਿੰਦੇ ਜੀ ਹਰ ਪੀੜਤਾਂ ਦੀ ਮਦਦ ਅਕਾਲੀ ਦਲ ਕਰੂਗਾ ਜਿੰਨੀ ਵੀ ਮਿੱਟੀ ਘਟਾ ਲੋਕਾਂ ਦੇ ਘਰਾਂ ਦੇ ਵਿੱਚ ਹੁਣ ਪਾਣੀ ਦੇ ਨਾਲ ਚੜ ਗਿਆ ਜਦੋਂ ਕਹਿੰਦੇ ਪਾਣੀ ਥੱਲੇ ਨੂੰ ਆ ਗਿਆ ਥੱਲੇ ਲੱਥ ਗਿਆ ਸੁੱਕ ਗਿਆ ਜਣੀ ਉਸ ਤੋਂ ਬਾਅਦ ਜਿਹੜਾ ਗਾਰਾ ਗੱਪਾ ਜਾਂ ਮਿੱਟੀ ਚੜ ਗਈ ਆ ਉਸ ਦੀ ਸੇਵਾ ਕਹਿੰਦੇ ਜੀ ਅਕਾਲੀ ਦਲ ਕਰੂਗਾ ਤਾਂ ਹੁਣ ਇੱਥੇ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਅਪੀਲ ਹੈ ਕਿਉਂਕਿ ਮੁੱਖ ਮੰਤਰੀ ਦੀ ਸਿਹਤ ਅਕਸਰ ਤੁਹਾਡੇ ਸਾਹਮਣੇ ਮੈਂ ਖਬਰਾਂ ਪਾਈਆਂ ਕਿ ਭਾਈ ਸੇਥ ਥੋੜੀ ਜੀ ਡਾਊਨ ਚੱਲ ਰਹੀ ਹੈ ਔਰ ਵੈਸੇ ਹੋ ਠੀਕ ਨੇ ਖਤਰੇ ਦੇ ਵਿੱਚ ਨਹੀਂ ਆ ਪਰ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਹੈ ਜੇਕਰ ਪੰਜਾਬ ਦੇ ਅੰਦਰ ਫਿਰ ਤੋਂ ਆਮ ਆਦਮੀ ਪਾਰਟੀ ਇਹ ਆਪਦੀ ਸਰਕਾਰ ਬਣਾਉਣੀ ਆ ਤਾਂ ਫਿਰ ਅਕਾਲੀ ਦਲ ਵਿਕਸਤ ਹੁੰਦਾ ਜਾ ਰਿਹਾ ਪੰਜਾਬ ਦੇ ਅੰਦਰ ਇੱਕ ਸੁੱਕੀ ਜੀ ਹਵਾ ਤਾਂ ਬਣਦੀ ਜਾ ਰਹੀ ਆ ਏ ਪੰਜਾਬ ਦੇ ਲੋਕਾਂ ਦਾ ਕਹਿਣਾ ਔਰ ਦੂਜੇ ਪਾਸੇ ਜੇਕਰ ਮੁੱਖ ਮੰਤਰੀ ਭਵਨ ਸਿੰਘ ਮਾਨ ਅੱਜ ਪੰਜਾਬ ਦੇ ਲੋਕਾਂ ਨੂੰ ਵੱਡੇ ਪੱਦਰ ਦੇ ਉੱਤੇ ਸਾਥ ਦੇ ਦੇਣ ਤਾਂ ਪੰਜਾਬ ਦੇ ਵਿੱਚ ਇਹ ਅਕਾਲੀ ਦਲ ਨੂੰ ਪਲਟਾ ਵੱਜ ਸਕਦਾ ਤੇ ਨਹੀਂ ਤਾਂ ਭਾਈ ਪੰਜਾਬ ਦੇ ਅੰਦਰ ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਦੁਬਾਰਾ ਤੋਂ ਆਪਣੀ ਪਾਰਟੀ ਨੂੰ ਖੜੀ ਕਰ ਸਕਦੇ ਨੇ ਯਾਨੀ ਪੰਜਾਬ ਦੇ ਅੰਦਰ ਬਹੁਤ ਸਾਰੀਆਂ ਥਿਉਰੀਆਂ ਪੰਜਾਬ ਦੇ ਲੋਕਾਂ ਦੀਆਂ ਨੇ ਕਹਿੰਦੇ ਸੁਖਬੀਰ ਸਿੰਘ ਬਾਦਲ ਦੀ ਹਵਾ ਬਣਦੀ ਜਾ ਰਹੀ ਹੈ ਜਗਾ ਜਗਾ ਤੇ ਸੁਖਵੀਰ ਸਿੰਘ ਬਾਦਲ ਨੂੰ ਕਿਹਾ ਜਾ ਰਿਹਾ ਕਹਿੰਦੇ ਜੀ ਮਦਦ ਕਰ ਰਿਹਾ ਪਰ ਇਹ ਵੀਡੀਓ ਜਿਹੜੇ ਲੋਕ ਦੇਖਣਗੇ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗ ਚੁੱਕਿਆ ਹੋਊਗਾ ਕਿ ਭਾਈ ਸੁਖਵੀਰ ਸਿੰਘ ਬਾਦਲ ਦਰਸਾਲ ਦੇ ਵਿੱਚ ਦੇਦੋ ਮਦਦ ਨਹੀਂ ਕੀਤੀ ਉਹਨਾਂ ਨੇ ਇੱਕ ਡਰਾਮਾ ਕੀਤਾ ਸੀ ਉਹ ਵੀ ਕਿਸੇ ਦੇ ਪੈਸੇ ਸੀ ਕਿਸੇ ਤੋਂ ਲੈ ਕੇ ਗਾਂਧਵਾ ਕੇ ਉਸੇ ਬੰਦੇ ਨੂੰ ਦੁਬਾਰਾ ਫੇਰ ਫੜਾਏ ਜਾਂਦੇ ਨੇ ਇਹ ਸਭ ਤੋਂ ਵੱਡੀ ਪੋਲ ਪੰਜਾਬ ਦੇ ਅੰਦਰ ਖੁੱਲ ਚੁੱਕੀ ਆ ਤਾਂ ਸੁਖਵੀਰ ਸਿੰਘ ਬਾਦਲ ਪੰਜਾਬ ਦੇ ਉਹ ਨੇਤਾ ਨੇ ਜਿਨ੍ਹਾਂ ਨੇ ਪੰਜਾਬ ਨੂੰ 25 ਸਾਲਾਂ ਤੋਂ ਲੁੱਟਿਆ ਪੰਜਾਬ ਦੀ ਬਰਬਾਦੀ ਕੀਤੀ ਆ ਪੰਜਾਬ ਦੀ ਸੇ ਕੌਮ ਦੇ ਪਿੱਠ ਦੇ ਵਿੱਚ ਛੁਰਾ ਮਾਰ ਕੇ ਇਹਨਾਂ ਗੱਲਾਂ ਦੀ ਗਵਾਹੀ ਕੌਣ ਪੜਦਾ ਸਿੱਧੇ ਤੌਰ ਤੇ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਖੜ ਕੇ ਦਾदूवाल ਸਾਹਿਬ ਨੇ ਕਿਹਾ ਸੀ ਕਹਿੰਦਾ ਹਾਂ ਸੁਖਬੀਰ ਸਿੰਘ ਬਾਦਲ ਤੂੰ ਸਾਨੂੰ ਅੰਦਰੋਂ ਸੇ ਘਾਇਆ ਸਾਡੇ ਸਿੰਘਾਂ ਦੇ ਉੱਤੇ ਜ਼ੁਲਮ ਕਰਵਾਇਆ ਫਿਰ ਇਹਨਾਂ ਨੇ ਮੰਨਿਆ ਵੀ ਆ ਵੀ ਭਾਈ ਸਿੰਘਾਂ ਦੇ ਉੱਤੇ ਨਾਮ ਜਪਦੀਆਂ ਸੰਤਾਂ ਦੇ ਉੱਤੇ ਗੋਲੀਆਂ ਚਰਵਾ ਦਿੱਤੀਆਂ ਸੀ ਕਿੰਨੇ ਵਾਰ ਇਹ ਕਾਲ ਤਖਤ ਸਾਹਿਬ ਤੋਂ ਮਾਫੀਆਂ ਮੰਗ ਚੁੱਕੇ ਨੇ ਤਾਂ ਫੇਰ ਪੰਜਾਬ ਦੇ ਲੋਕਾਂ ਨੂੰ ਸਬੂਤ ਹੋਰ ਕਿਹੜੇ ਚਾਹੀਦੇ ਨੇ ਜਿਹੜੇ ਲੋਕ 25 ਸਾਲਾਂ ਤੱਕ ਅਜੇ ਇਹ ਕਹਿੰਦੇ ਆ ਜੀ ਬੰਨ ਪੱਕੇ ਨਹੀਂ ਹੈਗੇ ਜਿੰਨੇ ਵੀ ਘੱਗਰ ਦਰਿਆ ਨੇ ਜਾਂ ਰਾਵੀ ਦਰਿਆ ਜਾਂ ਕੋਈ ਸਤਲ ਹੋ ਜਾ ਜਾਂ ਕੋਈ ਹੋਰ ਦਰਿਆ ਨੇ ਤਾਂ ਆਪਣੇ ਰਾਜ ਦੇ ਵਿੱਚ 25 ਸਾਲਾਂ ਤੱਕ ਤੁਸੀਂ ਕਿੱਥੇ ਗਏ ਸੀ 25 ਸਾਲ ਤੁਸੀਂ ਪੰਜਾਬ ਨੂੰ ਲੁੱਟਦੇ ਵੀ ਰਹੇ ਹੋ ਬਹੁਤ ਸਾਰਾ ਲੁੱਟ ਲਿਆ ਪੰਜਾਬ ਪੰਜਾਬ ਨੂੰ ਤੁਸੀਂ ਨਸ਼ੇੜੀ ਬਣਾ ਦਿੱਤਾ ਤਹਾਦਾ ਜਿਹੜਾ ਬਿਕਰਮ ਮਜੀਠੀਆ ਜੇਲ੍ਹ ਦੇ ਵਿੱਚ ਕਿਉਂ ਆ ਸਭ ਤੋਂ ਵੱਡਾ ਸਵਾਲ ਪੰਜਾਬ ਦੇ ਲੋਕਾਂ ਦੇ ਹੀ ਸਾਹਮਣੇ ਪੰਜਾਬ ਦੇ ਲੋਕ ਸਮਝਦਾਰ ਨੇ ਉਹ ਸਮਝ ਚੁੱਕੇ ਨੇ ਕਿ ਬਿਕਰਮ ਸਿੰਘ ਮਜੀਠੀਆ ਚਿੱਟੇ ਦੀ ਤਸਕਰੀ ਦੇ ਨਾਲ ਪੂਏ ਪੰਜਾਬ ਦਾ ਬੇੜਾ ਡਰਕਾ ਚੁੱਕਿਆ ਤਾਂ ਇਹਦੋਂ ਵੱਧ ਪੰਜਾਬ ਦੇ ਲੋਕਾਂ ਨੂੰ ਸਬੂਤਾਂ ਦੀ ਕੀ ਲੋੜ ਹੈ ਜਿਹੜੇ ਲੋਕਾਂ ਨੇ 25 ਸਾਲਾਂ ਦੇ ਵਿੱਚ ਪੰਜਾਬ ਦੀਆਂ ਨਹਿਰਾਂ ਨਦੀਆਂ ਦਾ ਕੋਈ ਹੱਲ ਨਹੀਂ ਕੱਢਿਆ ਅੱਜ ਉਹ ਮੌਜੂਦਾ ਸਰਕਾਰ ਦੇ ਉੱਤੇ ਸਵਾਲ ਚੱਕਦੇ ਜਿਹਨੂੰ ਹਲੇ 3 ਸਾਲ ਹੀ ਹੋਏ ਨੇ ਤਾਂ ਦੇਖੋ 25 ਸਾਲ ਵੱਧ ਹੁੰਦੇ ਆ ਜਾਂ ਤਿੰਨ ਸਵਾਲ ਇਹ ਵੀ ਵੱਡਾ 25 ਸਾਲ ਬਾਦਲ ਕੀ ਕਰਦੇ ਸੀ ਸਿਰਫ ਆਪਣੇ ਘਰ ਬਣਾਉਂਦੇ ਸੀ ਆਪਣੇ ਰਿਸ਼ਤੇਦਾਰਾਂ ਨੂੰ ਮੋٹے ਪੈਸੇ ਦੇ ਵਿੱਚ ਇਹਨਾਂ ਨੇ ਬੜਾਇਆ ਮੋਟਾ ਪੈਸਾ ਕਮਾਇਆ ਤਸਕਰੀ ਕਰਵਾ ਦਿੱਤੀ ਪੰਜਾਬ ਦੀ ਬਰਬਾਦੀ ਕਰਵਾ ਦਿੱਤੀ ਹੋਰ ਦੱਸੋ ਕੀ ਚਾਹੀਦਾ ਤਾਂ ਪੰਜਾਬ ਦੇ ਲੋਕਾਂ ਨੂੰ ਮਾਰਿਆ ਦੱਬਿਆ ਕੁਚਲਿਆ ਇਹ ਬਾਦਲਾਂ ਦੀ ਹਲੇ ਵੀ ਫਿਤਰਤ ਹੈ ਇਹਨਾਂ ਦੇ ਜ਼ਿਹਨ ਦੇ ਵਿੱਚ ਇਹਨਾਂ ਦੇ ਖੂਨ ਦੇ ਵਿੱਚ ਔਰ ਜਿੰਨੇ ਵੀ ਸਾਡੇ ਪੰਜਾਬੀ ਇਸ ਵੀਡੀਓ ਨੂੰ ਸੁਣ ਰਹੇ ਨੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨੀ ਹੈ ਤਾਂ ਕਿ ਇਹਦੀ ਪਹੁੰਚ ਖੁੱਲੀ ਹੈ ਜਿਹੜੀ ਇਸ ਗੱਲ ਦਾ ਪਤਾ ਲੱਗੇ ਤਾਂ ਠੀਕ ਹੈ ਪੰਜਾਬ ਵਾਲਿਓ ਜਿੰਨੇ ਵੀ ਭੈਣ ਭਰਾ ਨੇ ਮੇਰੇ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨੂੰ ਆਲਟ ਜ਼ਰੂਰ ਕਰ ਲੈਣਾ ਜੀ ਧੰਨਵਾਦ ਸੁਖਬੀਰ ਸਿੰਘ ਬਾਦਲ ਹਰ ਪੀੜਤਾ 'ਚ ਫਸੇ ਲੋਕਾਂ ਦੇ ਕੋਲ ਜਾਂਦੇ ਆ ਔਰ 2 ਲੱਖ ਰੁਪਇਆ ਦਿੰਦੇ ਆ ਔਰ ਜਿਹੜਾ 2 ਲੱਖ ਰੁਪਇਆ ਦਿੱਤਾ ਹੈਗਾ ਵੈ ਉਹਦੀ ਫਿਰ ਫੋਟੋ ਬਣਾਈ ਜਾਂਦੀ ਹੈ ਔਰ ਉਹਨੂੰ ਵਾਇਰਲ ਕੀਤਾ ਜਾਂਦਾ ਹੈਗਾ ਵੈ ਔਰ ਇਹ تاਸਰ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹ ਪੰਜਾਬ ਵਾਲਿਆਂ ਦੇ ਨਾਲ ਖੜੇ ਆ ਉਹਨਾਂ ਦਾ ਦੁੱਖ ਦਰਦ ਸਮਝਦੇ ਹੀ ਹੈਗੇ ਇਸ ਲਈ ਉਹਨਾਂ ਦੇ ਕੋਲ ਜਾਣ ਦੇ ਹੀ ਹੈਗੀ ਹੈ ਔਰ ਕਿਤੇ 2 ਲੱਖ ਰੁਪਏ ਦੇਣਦੇ ਆ ਕਿਤੇ 5 ਲੱਖ ਰੁਪਏ ਦੇਣਦੇ ਆ ਕਿਤੇ ਲੋਕਾਂ ਨੂੰ ਡੀਜ਼ਲ ਜਾਂ ਫਿਊਲ ਦੇਣ ਦੀ ਗੱਲ ਕਰਨ ਦੇ ਹੀ ਹੈਗੀ ਹੈ ਲੇਕਿਨ ਜਿਹੜੀ ਇਹਦੇ ਪਿੱਛੇ ਦੀ ਕਹਾਣੀ ਸੀ ਹੁਣ ਖੁੱਲ ਕੇ ਸਾਹਮਣੇ ਆ ਗਈ ਹੈ ਕਿ ਉਹ ਜਿਹੜੇ ਪੈਸੇ ਦਿੱਤੇ ਜਾਂਦੇ ਆ ਆਪਣੇ ਹੀ ਬੰਦਿਆਂ ਨੂੰ ਦਿੱਤੇ ਜਾਂਦੇ ਆ ਔਰ ਇਹ ਕੀ ਇਹ ਜਿਹੜਾ ਬੰਦਾ ਹੈ ਉਹਨੂੰ ਹੀ ਬਾਰ-ਬਾਰ ਦਿੱਤੇ ਜਾਂਦਾ ਹੀ ਹੈਗੀ ਹੈ ਇਹ ਸਿਰਫ ਪੰਜਾਬ ਵਾਲਿਆਂ ਦੇ ਉੱਤੇ ਇਹ ਤਾਸਰ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੀ ਹੈ ਕਿ ਬਾਦਲ ਪਰਿਵਾਰ ਇਸ ਮੁਸ਼ਕਲ ਘੜੀ ਦੇ ਵਿੱਚ ਪੰਜਾਬ ਵਾਲਿਆਂ ਦੇ ਨਾਲ ਖੜਾ ਹੈਗਾ ਵਾ ਉਹਨਾਂ ਦੇ ਦੁੱਖ ਦਰਦ ਨੂੰ ਸਮਝਦਾ ਹੈਗਾ ਹੈ ਇਸ ਵਾਸਤੇ ਇਹ ਆਪਣੀ ਛਵੀ ਬਿਹਤਰ ਕਰਨੇ ਦੀ ਕੋਸ਼ਿਸ਼ ਕੀਤੀ ਜਾਂਦੀ ਹੀ ਹੈਗੀ ਹੈ ਦੂਜੇ ਪਾਸੇ ਅਗਰ ਦੇਖਿਆ ਜਾਵੇ ਪੰਜਾਬੀ ਸਿੰਗਰ ਮੰਨਕਿਰਤ ਜਿਹੜੇ ਆ 5 ਕਰੋੜ ਰੁਪਇਆ ਦਿੰਦੇ ਹੈਗੇ ਆ ਹਰ ਪੀੜਤਾ ਨੂੰ ਔਰ ਸਿਰਫ 5 ਕਰੋੜ ਹੀ ਨਹੀਂ ਬਲਕਿ ਹੁਣ ਉਹਨਾਂ ਨੇ 100 ਟਰੈਕਟਰ ਦੇਣ ਦਾ ਐਲਾਨ ਕੀਤਾ ਹੈਗਾ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਵੀ ਸੁਣਿਆ ਕਿ ਜਿਹੜੇ ਜਿਹੜੇ ਉਹਨਾਂ ਨਾਲ ਜੁੜੇ ਲੋਕ ਸੀ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਇਹ ਜਿਹੜੀ ਤਦਾਦ ਹੈ ਉਹਨੂੰ ਵਧਾਓ ਇਹ ਜਿਹੜੀ ਪਰੇਸ਼ਾਨੀ ਹੈ ਇਸ ਮੁਸ਼ਕਲ ਮੌਕੇ ਦੇ ਵਿੱਚ ਅਸੀਂ ਆਪਣੇ ਪੰਜਾਬ ਪੈਣਾ ਭਰਾਵਾਂ ਦੇ ਨਾਲ ਖੜੇ ਹੈਗੇ ਆ ਅਸੀਂ ਉਹਨਾਂ ਦੀ ਜਿੰਨੀ ਹੋ ਸਕੇਗੀ ਮਦਦ ਕਰਾਂਗੇ ਤੇ ਇੱਕ ਵਾਰ ਸੁਖਬੀਰ ਸਿੰਘ ਬਾਦਲ ਵਰਗੇ ਜਿਹੜੇ 50 ਸਾਲ ਪੰਜਾਬ ਨੂੰ ਖਾਂਦੇ ਹੈਗੇ ਆ ਪੰਜਾਬ ਤੋ ਹੀ ਅਸਾਸੇ ਬਣਾਉਂਦੇ ਹੀਗੀ ਐ ਆਪਣੀਆਂ ਬੈਂਕ ਬੈਲੈਂਸ ਭਰਦੇ ਹੀਗੀ ਐ ਉਹ ਸਿਰਫ 2 ਲੱਖ ਰੁਪਇਆ ਦੇ ਕੇ ਜਿਹੜਾ ਕਿ ਸਿਰਫ ਆਪਣਾ ਹੀ ਬੰਦਿਆਂ ਨੂੰ ਦਿੱਤਾ ਗਿਆ ਤੇ ਰੀਲਾਂ ਬਣਾਉਂਦੇ ਐ ਤੇ ਫੋਟੋਆਂ ਬਣਾਉਂਦੇ ਐ ਆਪਣਾ ਇਮੇਜ ਬਿਹਤਰ ਕਰਦੇ ਹੀਗੇ ਵਾ ਹੁਣ ਵੀਰੋ ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ ਹੈ ਕਿ ਅਸਲ ਪੰਜਾਬ ਦਾ ਦੁੱਖ ਦਰਦ ਮਹਿਸੂਸ ਕਰਨੇ ਵਾਲੇ ਕੌਣ ਹੀਗੀ ਐ ਕਮੈਂਟਾਂ ਵਿੱਚ لازمی ਦੱਸਿਓ ਰੱਖਿਓ ਆਪਣਾ ਟੇਸਾ ਰਖਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼